ਪੋਥੀ ਸਾਹਿਬ ਤੇ ਧਿਆਨ ਦਿਓ ਸਾਰੀ ਸੰਗਤ। ਚਾਰ, ਜਿੱਥੇ ਚੱਚੇ ਨੂੰ ਕੰਨਾ ਰਾਰਾ ਮੁਕਤਾ ਚਾਰ ਲਿਖਿਆ ਹੋਇਆ ਉਹਦਾ ਅਰਥ ਹੈ ਸੁੰਦਰ। ਜਿਵੇਂ ਜਪਜੀ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ, ਗਾਵੈ ਕੋ ਗੁਣ ਵਡਿਆਈਆਂ ਚਾਰ। ਤੇ ਜਿੱਥੇ ਚੱਚੇ ਨੂੰ ਕੰਨਾ ਰਾਰੇ ਨੂੰ ਸਿਹਾਰੀ ਚਾਰ ਆ ਗਿਆ, ਜਿਵੇਂ ਹੁਣ ਲਿਖਿਆ ਹੋਇਆ ਚਾਰ ਪਦਾਰਥ ਜੇ ਕੋ ਮੰਗੈ, ਇਹ ਗਿਣਤੀ ਦਾ ਚਾਰ ਹੈ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇਹ ਗਿਣਤੀ ਦਾ ਚਾਰ ਹੈ। ਜਿੱਥੇ ਵੀ ਸਿਹਾਰੀ ਲੱਗੀ ਹੋਏਗੀ ਚਾਰ ਨੂੰ, ਇਹ ਗਿਣਤੀ ਦਾ ਉਚਾਰ ਚਾਰ ਹੈ ਜੀ। ਉੱਥੇ ਗਿਣਤੀ ਦੇ ਚਾਰ ਦੀ ਗੱਲ ਹੋਵੇਗੀ। ਤੇ ਹੁਣ ਇਹ ਗਿਣਤੀ ਕਿਹੜੀ ਹੈ? ਉਹ ਚਾਰ ਪਦਾਰਥ ਕਿਹੜੇ ਨੇ? ਇੱਕ ਤੇ ਧਰਮ, ਇੱਕ ਅਰਥ, ਇੱਕ ਕਾਮ, ਇੱਕ ਮੋਕਸ਼। ਇਹ ਚਾਰ ਪਦਾਰਥ। ਦੇਖੋ, ਜਿਹੜਾ ਅਰਥ ਤੇ ਕਾਮ ਹੈ ਇਹ ਸੰਸਾਰ ਲਈ ਹੈ, ਜ਼ਰੂਰੀ ਹੈ, ਕਿਉਂਕਿ ਮਿੱਟੀ ਦਾ ਪੁਤਲਾ ਸੰਸਾਰੀ ਹਾਂ ਆਪਾਂ। ਅਰਥ ਤੇ ਕਾਮ ਦੀ ਲੋੜ ਹੈ, ਪਰਮਾਰਥ। ਤੇ ਦੋ ਨੇ ਧਰਮ ਤੇ ਮੋਕਸ਼, ਇਹ ਨਿਰੰਕਾਰ ਲਈ ਜ਼ਰੂਰੀ ਨੇ, ਧਰਮਾਰਥ। ਇਹ ਚਾਰੇ ਜ਼ਰੂਰੀ ਨੇ। ਨਿਰੰਕਾਰ ਦੀ ਦੁਨੀਆ ਵਿੱਚ ਵੀ ਮੋਕਸ਼ ਤੇ ਧਰਮ, ਤੇ ਸੰਸਾਰ ਦੀ ਦੁਨੀਆ ਵਿੱਚ ਵੀ ਅਰਥ ਤੇ ਕਾਮ, ਇਹ ਜ਼ਰੂਰੀ ਹੈ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਗੁਰਮੁਖਾਂ ਦੀ ਦੱਸੀ ਜੀਵਨ ਜਾਂਚ ਨੂੰ ਅਪਣਾਵੇ, ਫਿਰ ਇਹ ਮਿਲਦੇ ਨੇ। ਭਾਵ ਸ਼ਬਦ ਨਾਲ ਸਾਂਝ ਪਾਵੇ। ਨਾਲ ਨਾਲ ਆਪਾਂ ਅੱਖਰੀ ਅਰਥ ਵੀ ਕਰਾਂਗੇ, ਭਾਵ ਅਰਥ ਵੀ ਕੋਸ਼ਿਸ਼ ਕਰਾਂਗੇ। ਮੈਂ ਤੇ ਅਣਜਾਣ ਹਾਂ, ਜਿਵੇਂ ਮੇਰੇ ਸਤਿਗੁਰੂ ਜੀ ਬੁਲਾਉਂਦੇ ਨੇ, ਜਿਉ ਬੁਲਾਵਹੁ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਅੱਗੇ ਜੀ, ਜੇ ਕੋ ਆਪੂ ਨਾ ਦੁੱਖ ਮਿਟਾਵੈ, ਦੁੱਖ ਵੀ ਮਿਟ ਸਕਦੇ ਨੇ। ਜੇ ਕੋਈ ਆਪਣੀਆਂ ਮਾਨਸਿਕ ਵੇਦਨਾਵਾਂ ਨੂੰ ਮਿਟਾਉਣਾ ਚਾਹੁੰਦਾ ਹੈ, ਕੀ ਕਰੀਏ? ਹਰ ਹਰ ਨਾਮ ਹਿਰਦੈ ਸਦ ਗਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਵੇਖੋ ਜੀ, ਜਿਹੜਾ ਸੱਸਾ ਦਦਾ ਨਾ, ਇਹਨੂੰ ਸਦ, ਇੱਕ ਤੇ ਹੁੰਦਾ ਸਦ ਬਈ ਸਦਾ, ਇੱਕ ਸੱਦ ਹੁੰਦਾ ਬਈ ਫਲਾਣੇ ਨੂੰ ਸੱਦ ਲਓ, ਇੱਦਾਂ ਅਰਥ ਬਦਲ ਜਾਂਦੇ ਨੇ ਇਸ ਚੀਜ਼ ਦਾ। ਇਹਨੂੰ ਸਦ ਪੋਲਾ ਬੋਲਣਾ, ਹਰ ਹਰ ਨਾਮ ਹਿਰਦੈ ਸਦ ਗਾਵੈ। ਹੁਣ ਜਿਹੜਾ ਹਿਰਦੈ ਦੋ ਲਾਵਾਂ ਲੱਗੀਆਂ ਨੇ, ਭਾਵ ਹਰੀ ਦਾ ਨਾਮ ਆਪਣੇ ਹਿਰਦੇ ਵਿੱਚ ਗਾਉਣਾ ਕਰੇ, ਦਿਲ ਤੋਂ, ਇੱਥੋਂ ਨਹੀਂ, ਦਿਲ ਤੋਂ ਅੰਦਰੋਂ ਗਾਵੇ, ਵਿਚਾਰੇ ਕਮਾਵੇ।
ਹੁਣ ਤੁਸੀਂ ਵੇਖੋ, ਜਿਹੜੀ ਇੱਜ਼ਤ ਪੱਤ ਹੈ, ਸਾਰੀ ਦੁਨੀਆ ਚਾਹੁੰਦੀ ਹੈ ਮੇਰੀ ਇੱਜ਼ਤ ਬਣੇ। ਇਹ ਮੰਗ ਵੀ ਹੁੰਦੀ ਹੈ ਲੋਕਾਂ ਦੀ। ਜੇ ਕੋ ਆਪਣੀ ਸ਼ੋਭਾ ਲੋਰੈ, ਮਿਲ ਤੇ ਜਾਏਗੀ, ਪਰ ਯਾਦ ਰੱਖਿਓ ਕਿਤੇ ਹੰਕਾਰ ਨਾ ਆ ਜਾਵੇ ਨਾਲ। ਨਾਲ ਨਾ ਇੱਕ ਆ ਚੀਜ਼ ਘੁੰਮਦੀ ਹੈ ਨਾਲ ਹਰ ਵਕਤ। ਜਦੋਂ ਇਹ ਮਿਲਦੀ ਹੈ ਫਿਰ ਹੰਕਾਰ ਦਿਖਾਵੇ। ਕਈ ਹੰਕਾਰ ਦਿਖਾਉਂਦੇ ਨੇ, ਭਾਵ ਹੰਕਾਰ ਨਾ ਦਿਖਾਵੇ ਫਿਰ ਜਦੋਂ ਇੱਜ਼ਤ ਪੱਤ ਮਿਲ ਜਾਂਦੀ ਹੈ ਸ਼ੋਭਾ। ਸਗੋਂ ਸਾਧ ਸੰਗ ਇਹ ਹਉਮੈ ਛੋਰੈ। ਛੋਰੈ ਹੁੰਦਾ ਛੱਡਣਾ ਕਰੇ ਜੀ। ਗੁਰੂ ਦੀ ਗੋਦ ਵਿੱਚ ਬਹਿ ਕੇ ਇਹ ਹਉਮੈ ਛੱਡੀਏ, ਭਾਵ ਹਉਮੈ ਦਾ ਭੈੜਾ ਪ੍ਰਭਾਵ ਛੱਡੀਏ, ਸੈਲਫ ਕੌਨਫੀਡੈਂਸ ਆਪਣੇ ਜੀਵਨ ਵਿੱਚ ਲੈ ਕੇ ਆਈਏ। ਇੱਕ ਤੇ ਸੈਲਫ ਕੌਨਫੀਡੈਂਸ ਹੁੰਦਾ ਨਾ ਬਈ ਆਹ ਕੰਮ ਤੁਸੀਂ ਕਰਦੇ ਹੋ ਜੀ, ਹੋਰ ਬੜੀ ਦੁਨੀਆ ਕਰਦੀ ਹੈ। ਇੱਕ ਹੁੰਦਾ ਓਵਰ ਕੌਨਫੀਡੈਂਸ, ਆਹ ਕੰਮ ਮੈਂ ਕਰਦਾ, ਮੈਂ ਹੀ ਕਰ ਸਕਦਾ, ਦੂਜਾ ਨਹੀਂ ਕੋਈ ਹੈ। ਇਹ ਓਵਰ ਕੌਨਫੀਡੈਂਸ ਹੈ, ਇਹਨੂੰ ਕਿਹਾ ਹਉਮੈ, ਦੀਰਘ ਰੋਗ ਹੈ। ਸਾਧ ਸੰਗੇ ਹਉਮੈ ਛੋਰੈ। ਪਵੋ ਚਰਣਾ ਤਲ ਊਪਰ ਆਵੋ, ਪਵੋ ਚਰਣਾ ਤਲ ਊਪਰ ਆਵੋ, ਪਵੋ ਚਰਣਾ। ਐਸੀ ਸੇਵ ਕਮਾਵੋ, ਐਸੀ ਸੇਵ ਕਮਾਵੋ। ਜਿੰਨਾ ਨਿਮਰ, ਜਿੰਨਾ ਥੱਲੇ ਥੱਲੇ, ਅਕਾਲ ਪੁਰਖ ਵਾਹਿਗੁਰੂ ਜੀ ਉਨਾ ਉੱਪਰ ਚੁੱਕਣਗੇ। ਆਪਸ ਤੇ ਉੱਪਰ ਸਭ ਜਾਣੋ, ਆਪਸ ਤੇ ਉੱਪਰ ਸਭ ਜਾਣੋ। ਤਉ ਦਰਗਾਹ ਸੁਖ ਪਾਵੋ, ਤਉ ਦਰਗਾਹ ਸੁਖ ਪਾਵੋ। ਇੱਕ ਵਾਹਿਗੁਰੂ ਜੀ ਉੱਪਰ ਚੱਕਦੇ ਨੇ ਫਿਰ, ਇੱਕ ਆਪਣੀ ਹਉਮੈ ਨਾਲ ਉੱਤੇ ਹੁੰਦੇ ਨੇ। ਜਿੱਥੇ ਹਉਮੈ ਆ ਜਾਂਦੀ ਹੈ ਭਾਈ, ਉੱਥੇ ਗੱਲ ਨਹੀਂ ਬਣਦੀ। ਸਤਿਗੁਰੂ ਜੀ ਦੀ ਨਜ਼ਰਾਂ ਵਿੱਚ ਕਿੰਨੇ ਉੱਚੇ ਆ। ਜੇ ਕੋ ਜਨਮ ਮਰਨ ਤੇ ਡਰੈ, ਜੇ ਜੰਮਣ ਮਰਨ ਦਾ ਡਰ ਹੈ, ਆਵਾ ਗਾਉਣ ਦਾ ਡਰ ਹੈ ਨਾ ਸੱਚਮੁੱਚ ਅੰਦਰ, ਕੀ ਕਰੀਏ? ਸਾਧ ਜਨਾ ਕੀ ਸ਼ਰਨੀ ਪਰੈ। ਅੱਖਰੀ ਅਰਥ ਗੁਰਮੁਖਾਂ ਦੀ ਸੰਗਤ ਕਰੇ। ਭਾਵ ਅਰਥ ਵੀ ਸਮਝੋ, ਮਨ ਕਰਕੇ ਨਾ ਗੁਰੂ ਦੀ ਸ਼ਰਨ ਵਿੱਚ ਆ ਜਾਈਏ।
ਚੌਵੀਆਂ 'ਚ ਚੌਵੀ ਘੰਟੇ ਸਾਡੀ ਸੁਰਤ ਵਿੱਚ ਸ਼ਬਦ ਚੱਲਣਾ ਜਿਸ ਦਿਨ ਸ਼ੁਰੂ ਹੋ ਗਿਆ, ਉਸ ਦਿਨ ਅਸੀਂ ਸ਼ਰਨ ਵਿੱਚ ਆ ਗਏ। ਪਰ ਪਹਿਲਾਂ ਆਉਣਾ ਪੈਂਦਾ, ਗੁਰਮੁਖਾਂ ਦੀ ਸੰਗਤ ਕਰਕੇ ਸਿੱਖਣਾ ਪੈਂਦਾ ਹੈ। ਉਹ ਜਿਨ੍ਹਾਂ ਨੂੰ ਸੱਚਮੁੱਚ ਅੰਦਰ ਪਿਆਸ ਹੈ, ਕਾਹਦੀ? ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਜਿਸ ਜਨ ਕੋ ਪ੍ਰਭ ਦਰਸ ਪਿਆਸਾ। ਹੁਣ ਧਿਆਨ ਦਿਓ ਜੀ ਉੱਪਰ, ਪਹਿਲਾਂ ਜਿਸ ਤੇ ਜਨ, ਜਨ ਦੇ ਨੰਨੇ ਨੂੰ ਜੇ ਨਾ ਜਨ ਦੇ ਨੰਨੇ ਨੂੰ ਔਂਕੜ ਹੁੰਦਾ ਫਿਰ ਇੱਕ ਵਚਨ ਹੋਣਾ ਸੀ। ਹੁਣ ਜੱਜਾ ਨੰਨਾ ਵੇਖੋ ਤੁਸੀਂ ਮੁਕਤਾ ਹੈ ਉੱਪਰ। ਹੁਣ ਜਨ ਮੁਕਤਾ ਤੇ ਜਿਸ ਦੇ ਸੱਸੇ ਨੂੰ ਔਂਕੜ ਆ ਗਿਆ ਤੇ ਜਨ ਨਾਲ ਕੀ ਆ ਗਿਆ? ਕੋ। ਜਿਸ ਜਨ ਕਉ ਤੇ ਜਨ ਦਾ ਔਂਕੜ ਹਟ ਗਿਆ, ਜਿਸ ਨੂੰ ਲੱਗ ਗਿਆ ਹੁਣ ਇਸ ਕਰਕੇ। ਭਾਵ ਜਿਸ ਦੇ ਅੰਦਰ ਸੱਚਮੁੱਚ ਪ੍ਰਭੂ ਦੇ ਦੀਦਾਰ ਦੀ ਪਿਆਸ ਇੱਛਾ ਹੈ, ਸੱਚਮੁੱਚ ਜਿਸ ਜਨ ਕਉ ਪ੍ਰਭ ਦਰਸ ਪਿਆਸਾ, ਜਿਹਦੇ ਅੰਦਰ ਸੱਚਮੁੱਚ ਇੱਛਾ ਹੈਗੀ ਹੈ ਨਾ, ਨਾਨਕ ਤਾ ਕੈ ਬਲ ਬਲ ਜਾਸਾ, ਨਾਨਕ ਤਾ ਕੈ ਬਲ ਬਲ ਜਾਸਾ। ਮਹਿਲਾ ਪੰਜਵਾਂ। ਕਹਿੰਦੇ ਭਾਈ ਜਿਹਨੂੰ ਦਰਸ਼ਨਾਂ ਦੀ ਪਿਆਸ ਹੈ ਨਾ, ਅਜਿਹੇ ਮਨੁੱਖ ਤੋਂ ਮੈਂ ਬਲਿਹਾਰ ਜਾਂਦਾ, ਬਲਿਹਾਰ ਸਦਕੇ ਬਲਿਹਾਰ ਜਾਂਦਾ, ਜਿਹਨੂੰ ਸੱਚਮੁੱਚ ਪ੍ਰਭੂ ਨਾਲ, ਅਕਾਲ ਪੁਰਖ ਵਾਹਿਗੁਰੂ ਜੀ ਨਾਲ, ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਪ੍ਰੇਮ ਹੈ, ਪਿਆਰ ਹੈ, ਗੁਰਬਾਣੀ ਨਾਲ ਪਿਆਰ ਹੈ।